ਝਾੜੂ ਦਾ ਜਿਹੜਾ ਨਾਅਰਾ ਨਾ ਵੀ ਹੰਕਾਰ ਨਹੀਂ, ਇਹਨਾਂ ਦਾ ਗਲਤ ਆ। ਇਹ ਆਂਹਦੇ ਆ ਵਧੂਗਾ ਹੰਕਾਰ, ਬੰਦੇ ਮਾਰਾਂਗੇ ਵਾਰ-ਵਾਰ। ਇਹ ਹੰਕਾਰੇ ਹੋਏ ਆ, ਬੰਦੇ ਮਾਰਨਗੇ ਵਾਰ-ਵਾਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਹਰ ਵਰਗ ਦੀ, ਚਾਹੇ ਉਹ ਪੰਜਾਬ ਦੀ ਜਵਾਨੀ ਹੈ, ਚਾਹੇ ਪੰਜਾਬ ਦੀ ਕਿਸਾਨੀ ਹੈ, ਉਹਦੀਆਂ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਹੈ। ਹਰ ਵਰਗ ਹੈ ਜਿਹੜਾ ਅੱਜ ਪੰਜਾਬ ਸਰਕਾਰ ਤੋਂ ਔਖਾ ਆ। ਲਗਾਤਾਰ ਮਹੀਨੇ ਤੋਂ ਹਰ ਵਰਗ ਆ ਕੇ ਇਹਨਾਂ ਦਾ ਪਿੱਟ ਸਿਆਪਾ ਕਰ ਰਿਹਾ। ਜਿਹੜੀ ਸਰਕਾਰ ਆਂਹਦੀ ਸੀ ਆਮ ਲੋਕਾਂ ਦੀ ਸਰਕਾਰ ਹੈ, ਅੱਜ ਆਮ ਲੋਕਾਂ ਨੂੰ ਇਹਨਾਂ ਨੇ ਧਰਨਿਆਂ ਤੇ, ਸੜਕਾਂ ਤੇ ਇੰਨੀ ਗਰਮੀ ਦੇ ਵਿੱਚ ਰੁਲਣ ਲਈ ਮਜਬੂਰ ਕਰਤਾ। ਇਸ ਸਰਕਾਰ ਦੇ ਇੱਕ ਨੁਮਾਇੰਦੇ ਦੀ ਜਿਹੜੀ ਹਵਸ ਹੈ, ਜਿਹੜੀ ਪੈਸੇ ਦੀ ਹਵਸ ਹੈ, ਉਹਦੀ ਪੂਰਤੀ ਕਰਦਾ ਕਰਦਾ ਸਾਡਾ ਇੱਕ ਨੌਜਵਾਨ ਅੱਜ ਇਸ ਜਹਾਨ ਤੋਂ ਰੁਖਸਤ ਕਰ ਗਿਆ। ਉਹਦੇ ਮਾਪਿਆਂ ਵਾਸਤੇ, ਇਸ ਸੁੱਤੀ ਹੋਈ ਸਰਕਾਰ ਨੂੰ, ਕਾਤਲ ਸਰਕਾਰ ਨੂੰ ਜਗਾਉਣ ਵਾਸਤੇ, ਹੋਕਾ ਦੇਣ ਵਾਸਤੇ, ਇਨਸਾਫ ਦੇਣ ਲਈ ਅਸੀਂ ਇੱਥੇ ਅੱਜ ਖੜ੍ਹੇ ਹਾਂ ਤੇ ਮੰਗ ਕਰਦੇ ਹਾਂ ਕਿ ਜਿਹੜੇ ਵੀ ਇਸ ਸਾਡੇ ਨੌਜਵਾਨ ਵੀਰ ਦੇ ਕਾਤਲ ਨੇ, ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਜਿਹੜੀ ਪੰਜਾਬ ਦੀ ਨੌਜਵਾਨੀ ਅੱਜ ਸੜਕਾਂ ਤੇ ਬੈਠੀ ਹੈ, ਇਹ ਜਿਹੜੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਵੀ ਕਰੇਗੀ ਤੇ ਮੁੱਖ ਮੰਤਰੀ ਦਾ ਘਰੋਂ ਬਾਹਰ ਨਿਕਲਣਾ ਇਹਦਾ ਜਿਹੜਾ ਮੁਹਾਲ ਕਰ
ਪਹਿਲਾ ਜਿਮਨੀ ਚੋਣ ਇੱਦਾਂ ਦਾ ਵਾ ਜਿੱਥੇ ਇੱਕ ਦਿਨ 'ਚ 8 ਤੋਂ 10 ਧਰਨੇ ਲੱਗ ਰਹੇ ਆ, ਉਹ ਵੀ ਸੱਤਾਧਰ ਪਾਰਟੀ ਦੇ ਖਿਲਾਫ।
ਵੇਖੋ, ਪਰਸੋਂ ਪੰਜਾਬ ਦੇ ਕੀ, ਮੈਨੂੰ ਲੱਗਦਾ ਸਮਾਜ ਦੇ ਦੋ ਸਭ ਤੋਂ ਸਤਿਕਾਰਯੋਗ ਵਰਗ ਨੇ, ਇੱਕ ਡਾਕਟਰ ਤੇ ਇੱਕ ਟੀਚਰ ਭਾਈਚਾਰਾ। ਦੋਵਾਂ ਨੇ ਇੱਥੇ ਲਗਭਗ 2500 ਤੋਂ 3000 ਟੀਚਰ ਤੇ ਜਿਹੜੇ ਡਾਕਟਰ ਸੀ ਇੱਥੇ ਇਕੱਠੇ ਹੋ ਕੇ ਤੇ ਆਹਮੋ ਸਾਹਮਣੇ ਧਰਨੇ ਲੱਗੇ ਸੀ। ਵੇਖੋ, ਜਿਹੜੇ ਸਮਾਜ ਦੇ ਵਿੱਚ, ਜਿਹੜੀ ਸਰਕਾਰ ਦੇ ਵਿੱਚ ਸਭ ਤੋਂ ਸਤਿਕਾਰਯੋਗ ਵਰਗ ਹੈ, ਉਹ ਧਰਨੇ ਲਾਉਣ ਵਾਸਤੇ ਮਜਬੂਰ ਹੋ ਜੇ, ਜਿੱਥੇ ਜਿਹੜੀ ਇੱਕ ਨੁਮਾਇੰਦਾ, ਜਿਹੜਾ ਪੰਚਾਇਤ ਦਾ ਨੁਮਾਇੰਦਾ ਜਿਹੜਾ ਚੁਣਿਆ ਲੋਕਾਂ ਨੇ, ਉਹ ਨੁਮਾਇੰਦੇ ਜਿਹੜੇ ਨੇ ਇਨਸਾਫ ਲੈਣ ਲਈ ਧਰਨੇ ਲਾਉਣ ਲੱਗ ਪੈਣ ਤੇ ਆਪਾਂ ਸੋਚ ਸਕਦੇ ਹਾਂ ਵੀ ਸਰਕਾਰ ਜਿਹੜੀ ਹਰ